ਬਹੁਤ ਹੀ ਪਿਆਰੇ ਅਤੇ ਸਤਿਕਾਰਯੋਗ ਕਿਸਾਨ ਵੀਰੋ ਤੇ ਭੈਣੋ, ਸਤਿ ਸ੍ਰੀ ਅਕਾਲ। Kudrati kheti kissan Gurmittar Singh। ਅੱਜ ਆਪਾਂ ਉਰੇ ਕਿਸਾਨ ਦੋਸਤੋ ਦੇਸੀ ਕਣਕ ਹੈ, ਦੇਸੀ ਉਹ ਢੰਗ ਤਰੀਕੇ ਨੇ ਕੋਈ ਇਹਦੇ ਵਿੱਚ ਆਪਾਂ ਹੱਥੀਂ ਕਰ ਰਹੇ ਹਾਂ ਸਾਰਾ ਕੁਝ, ਤੇ ਉਹ ਕਣਕ ਬੀਜ ਰਹੇ ਹਾਂ। ਇਹਦੇ ਵਿੱਚ ਆਪਾਂ ਸਰ੍ਹੋਂ ਨੂੰ ਸ਼ਾਮਲ ਕੀਤਾ, ਛੋਲਿਆਂ ਨੂੰ ਸ਼ਾਮਲ ਕੀਤਾ, ਮੇਥੇ ਨੇ। ਤੇ ਇਹ ਜਿਹੜੀ ਦੇਸੀ ਕਣਕ ਹੈ ਇਹਦਾ ਨਾਮ ਬੰਸੀ ਗੋਲਡ ਹੈ, ਕਿਉਂਕਿ ਆਪਾਂ ਇਹਨੂੰ ਜਿਹੜਾ ਬੀਜਾਂ ਨੂੰ ਤਿਆਰ ਕਰਦੇ ਹਾਂ ਜਾਂ ਉਹ ਵੀ ਹੱਥਾਂ ਨਾਲੇ ਕਰਦੇ ਹਾਂ, ਮਸ਼ੀਨਰੀ ਦਾ ਮਤਲਬ ਬੱਲੀਆਂ ਵੱਢ ਕੇ ਝਾੜ ਲੈਂਦੇ ਹਾਂ ਅਤੇ ਉਸੇ ਤਰ੍ਹਾਂ ਰੱਖ ਲੈਂਦੇ ਹਾਂ ਅੱਧ ਝਾੜੀਆਂ ਜਿਹੀਆਂ, ਕਿਉਂਕਿ ਇਹਨੂੰ ਕੋਈ ਬਿਮਾਰੀ ਜਾਂ ਉਸ ਤਰ੍ਹਾਂ ਦੀ ਸਮੱਸਿਆ ਨਾ ਜਾਵੇ। ਹੁਣ ਤੁਸੀਂ ਆਹ ਨੇੜਿਓਂ ਦੇਖੋ, ਅਤੇ ਇਹ ਜਿਹੜੀ ਬੱਲੀ ਹੁੰਦੀ ਆ, ਹੁਣ ਇਹਦੇ ਵਿੱਚ ਕੋਈ ਸਾਬਤੀ ਤਾਂ ਹੋਣੀ ਨਹੀਂ ਗੀ, ਹਾਂ ਅੱਧੀ ਕੁ ਹੈਗੀ ਆ, ਪਤਾ ਨਹੀਂ ਸਾਬ, ਹਾਂ ਇਹ ਬੱਲੀ ਇਸ ਤਰ੍ਹਾਂ ਦੀ ਹੁੰਦੀ ਆ, ਆਹ ਚੀਜ਼ ਹੁੰਦੀ ਆ, ਜਾਣੀ ਇਹ ਛੋਟੀ ਆ, ਟੁੱਟੀ ਹੋਈ ਆ ਵਿੱਚ, ਕਿਉਂਕਿ ਆਪਣੇ ਆਹ ਇੱਕਣ ਟੁੱਟੇ ਪਏ ਨੇ। ਅਤੇ ਜਿਹੜੇ ਤੁਸੀਂ ਆਹ ਦਾਣੇ ਦੇਖੋ, ਜਿਹੜੀ ਖਾਸ ਗੱਲ ਆ, ਬੱਲੀ ਤਾਂ ਨਹੀਂ ਕੋਈ ਵੱਡੀ ਹੁੰਦੀ। ਆਹ ਦੇਖੋ ਇਹ ਦੇਸੀ ਕਣਕ ਦੇ ਦਾਣੇ, ਅਤੇ ਦਾਣੇ ਜਦੋਂ ਇਹਨੂੰ ਕੋਈ ਕਿਸਾਨ ਦੂਜਾ ਕਿਸਾਨ ਦੇਖਦਾ, ਅਗਲਾ ਕਹਿੰਦਾ ਝਾੜੇ ਬਹੁਤ, ਐਡਾ ਵੱਡਾ ਦਾਣਾ, ਦਾਣਾ ਵੀ ਪੂਰਾ ਡਬਲ ਹੁੰਦਾ, ਬੱਲੀ ਬਹੁਤੀ ਜ਼ਿਆਦਾ ਵੱਡੀ ਨਹੀਂ ਹੁੰਦੀ, ਹਿਸਾਬ ਜਿਹੀ ਇਹਦੀ ਹੁੰਦੀ ਹੈ। ਅਤੇ ਇਸ ਤਰ੍ਹਾਂ ਆਪਾਂ ਇਹਨੂੰ ਰੱਖ ਲੈਂਦੇ ਹਾਂ, ਕੋਈ ਇਹਦੀ ਸਫਾਈ ਨਹੀਂ ਕੀਤੀ ਜਾਂਦੀ ਅਤੇ ਮਤਲਬ ਇਹ ਸੁਰੱਖਿਅਤ ਰਹਿੰਦੀ ਹੈ, ਚਾਹੇ ਇਹਨੂੰ ਦੋ ਸਾਲ ਰੱਖ ਲਈਏ, ਇਹਨੂੰ ਕੋਈ ਸੁਸਰੀ ਕੋਈ ਬਿਮਾਰੀ ਨਹੀਂ ਆਉਂਦੀ। ਇਹ ਕੁਦਰਤ ਦਾ ਸਿਧਾਂਤ ਕੀ ਆ ਉਹਦੇ ਬਾਰੇ ਤਾਂ ਇੰਨਾ ਜਾਣਕਾਰੀ ਹੈ ਨਹੀਂ, ਪਰ ਜਿਵੇਂ ਅਸੀਂ ਕੱਦੂਆਂ ਦੇ ਬੀਜ ਵੀ ਬਿਆੜ 'ਚ ਹੀ ਰੱਖ ਲੈਂਦੇ ਹਾਂ, ਹੋਰ ਚੀਜ਼ਾਂ ਦੇ, ਉਹ ਸੁਰੱਖਿਅਤ ਜ਼ਿਆਦਾ ਰਹਿੰਦੇ ਨੇ। ਹੁਣ ਇਹ ਕਣਕ ਹੈ, ਐਤਕੀ ਕਿੰਨੀਆਂ ਬਾਰਿਸ਼ਾਂ ਹੋਈਆਂ ਨੇ, ਆਪਣੀ ਇੱਕਣੇ ਬਾਹਰ ਪਈ ਰਹੀ ਹੈ ਥੱਲੇ 'ਚ, ਅਤੇ ਹੁਣ ਇਹਨੂੰ ਬੀਜਣ ਲੱਗੇ ਹਾਂ। ਅਤੇ ਸਮਾਂ 'ਤੇ ਜਿਹਦੇ ਵਿੱਚ ਬੱਲੀਆਂ ਹੁੰਦੀਆਂ ਨੇ, ਆਪਾਂ ਨੂੰ ਉਹ ਬੀਜ ਦਾ ਪਤਾ ਲੱਗ ਜਾਂਦਾ ਵੀ ਇਹ ਕਿਹੜਾ ਬੀਜ ਆ, ਕਿਉਂਕਿ ਬੱਲੀ ਦੀ ਪਹਿਚਾਣ ਤੋਂ ਹੋ ਜਾਂਦਾ। ਅਤੇ ਖਾਸ ਗੱਲ ਆ ਵੀ ਦਾਣੇ ਇਹਦੇ ਬਹੁਤ ਵੱਡੇ ਹੁੰਦੇ ਨੇ ਆਮ ਕਣਕ ਨਾਲੋਂ, ਪਰ ਬੱਲੀ ਦਾ ਸਾਈਜ਼ ਛੋਟਾ ਹੁੰਦਾ ਅਤੇ ਕੁਦਰਤੀ ਤਰੀਕੇ ਨਾਲ ਹੋ ਜਾਂਦੀ ਹੈ। ਕਿਉਂਕਿ ਜਦੋਂ ਆਪਾਂ ਕੁਦਰਤ ਦੇ ਹਿਸਾਬ ਨਾਲ ਖੇਤੀ ਕਰਦੇ ਹਾਂ, ਉਹ ਜਿਹੜੇ ਦਾਣੇ ਹੁੰਦੇ ਨੇ ਉਹ ਵੀ ਜ਼ਿਆਦਾ ਮਜ਼ਬੂਤ ਹੋ ਜਾਂਦੇ ਨੇ। ਮਜ਼ਬੂਤ ਤੋਂ ਭਾਵ ਉਹਨੂੰ ਕੋਈ ਸੁਸਰੀ ਜਾਂ ਉਸ ਤਰ੍ਹਾਂ ਦਾ ਕੀੜਾ ਮਕੌੜਾ ਨਹੀਂ ਲੱਗਾ ਜਿਹਦੇ ਨਾਲ ਉਹ ਖਰਾਬ ਹੋ ਜਾਵੇ। ਕਈ ਵਾਰੀ ਆਪਾਂ ਦੇਖਦੇ ਹਾਂ ਕਣਕ ਢੋਲਾਂ 'ਚ ਵੀ ਖਰਾਬ ਹੋ ਜਾਂਦੀ ਆ, ਕਿਉਂਕਿ ਹੋ ਸਕਦਾ ਉਹ ਕਿਉਂ ਖਰਾਬ ਹੁੰਦੀ ਹੈ, ਉਹਦੇ ਕਈ ਕਾਰਨ ਹੋ ਸਕਦੇ ਨੇ। ਪਰ ਜਿਹੜੀ ਕੁਦਰਤੀ ਖੇਤੀ ਵਿੱਚ ਕੁਦਰਤੀ ਢੰਗ ਨਾਲ ਉਗਾਈ ਫਸਲ, ਜਿੰਨੇ ਖੁਰਾਕ ਮਿੱਟੀ 'ਚ ਖੁਰਾਕੀ ਤੱਤ ਵੱਧ ਹੋਣਗੇ, ਜਾਣੀ ਪੂਰੇ ਹੋਣਗੇ, ਮਿੱਟੀ ਕੰਪਲੀਟ ਹੋਊ, ਤਾਂ ਉਹ ਪੌਦੇ ਨੂੰ ਬਿਮਾਰੀ ਨਹੀਂ ਲੱਗੂ। ਜਿਹੜਾ ਉਹ ਪੌਦੇ ਦਾ ਬੀਜ ਆ ਜਾਂ ਉਹ ਤੋਂ ਜੋ ਵੀ ਆਪਾਂ ਭੋਜਨ ਉਤਪਾਦ ਲੈ ਰਹੇ ਹਾਂ, ਉਹਨੂੰ ਵੀ ਬਿਮਾਰੀ ਨਹੀਂ ਲੱਗਦੀ। ਇਸ ਲਈ ਆਪਾਂ ਨੂੰ ਆਪਣੀ ਮਿੱਟੀ ਨੂੰ ਕੁਦਰਤੀ ਢੰਗ ਨਾਲ, ਕੁਦਰਤ ਦੇ ਹਿਸਾਬ ਨਾਲ ਮਜ਼ਬੂਤ ਕਰਾਂਗੇ ਅਤੇ ਜ਼ਿਆਦਾ ਤੋਂ ਜ਼ਿਆਦਾ ਆਪਾਂ ਕੁਦਰਤੀ ਢੰਗ ਨਾਲ ਰੱਖਾਂਗੇ ਤਾਂ ਉਹ ਜ਼ਿਆਦਾ ਵਧੀਆ ਬਣਦੀ ਚਲੇ ਜਾਂਦੀ ਆ। ਸੋ ਇਹ ਦੇਸੀ ਖੇਤੀ ਵਿੱਚ ਜਦੋਂ ਆਪਾਂ ਕਣਕ ਬੀਜਾਂਗੇ ਤਾਂ ਕਣਕ ਦੇ ਨਾਲ ਆਪਾਂ ਬੀਜਾਂਗੇ ਮੇਥੇ, ਆਪਣੀ ਜੜ੍ਹਾਂ 'ਚ ਮੇਥੇ ਹੋਣਗੇ। ਇਹ ਸਿਰਫ ਦਿਖਾਉਣ ਲਈ ਥੋੜ੍ਹੇ ਥੋੜ੍ਹੇ ਰੱਖੇ ਨੇ ਤਾਂ ਕਿ ਆਪਾਂ ਨੂੰ ਚੰਗੀ ਤਰ੍ਹਾਂ ਦਿਖ ਜਾਵੇ। ਹੁਣ ਇਹਨਾਂ ਦਾ ਕੀ ਯੋਗਦਾਨ ਹੁੰਦਾ ਸੀਗਾ? ਜੋ ਕੁਦਰਤੀ ਖੇਤੀ ਸੀ, ਜਦੋਂ ਸਾਡੇ ਬਜ਼ੁਰਗ ਖੇਤੀ ਕਰਦੇ ਸੀਗੇ, ਉਹ ਜ਼ਿਆਦਾਤਰ ਛੋਲੇ ਬੀਜਦੇ ਸਨ। ਆਪਣੇ ਖੇਤਾਂ ਵਿੱਚ ਮੋਰ ਜ਼ਿਆਦਾ ਨੇ, ਹੋਰ ਇਸ ਤਰ੍ਹਾਂ ਦੇ ਪੰਛੀ ਜ਼ਿਆਦਾ ਨੇ, ਤਾਂ ਕਈ ਵਾਰ ਇਹ ਚੀਜ਼ ਉੱਗਦੀ ਉਹ ਖਾ ਲੈਂਦੇ ਨੇ। ਜਦੋਂ ਉੱਗਦੀ ਆ, ਉਹ ਦੋ ਪੱਤੇ 'ਚ ਨਿਕਲਦੇ ਨੇ ਬਰੀਕ, ਤਾਂ ਜਾਨਵਰਾਂ ਨੂੰ ਪਤਾ ਲੱਗ ਜਾਂਦਾ ਵੀ ਖਾਣ ਯੋਗ ਚੀਜ਼ ਆ, ਤਾਂ ਪੱਟ ਕੇ ਖਾ ਜਾਂਦੇ ਨੇ। ਕਈ ਵਾਰੀ ਸਾਰੇ ਛੋਲਿਆਂ ਦੇ ਛੋਲੇ ਹੀ ਖਾ ਜਾਂਦੇ ਨੇ ਅਤੇ ਕਣਕ ਰਹਿ ਜਾਂਦੀ ਹੈ। ਇਸ ਲਈ ਨਾਲ ਮੇਥੇ ਵੀ ਨੇ, ਕਿਉਂਕਿ ਮੇਥਿਆਂ ਨੂੰ ਤਾਂ ਨਹੀਂ ਪੱਟ ਸਕਦੇ ਇੰਨਾ, ਮੇਥੇ ਨੂੰ ਖਾ ਲੈਂਦੇ ਨੇ, ਪਰ ਕੁਦਰਤ ਨੂੰ ਆਪਾਂ ਜਿਵੇਂ ਵੀ ਉਹਦੇ ਸਿਧਾਂਤ ਨੇ ਉੱਕਣੇ ਚੱਲਣਾ ਪੈਣਾ। ਅਤੇ ਇਹ ਜਿਹੜੇ ਪੌਦੇ ਨੇ, ਛੋਲੇ ਹੋਣ, ਮਟਰ ਹੋਣ ਜਾਂ ਮੇਥੇ, ਜ਼ਿਆਦਾਤਰ ਤਾਂ ਅਸੀਂ ਬਰਸੀਨ ਬੀਜਿਆ, ਪਿਛਲੀ ਵਾਰੀ ਬਰਸੀਨ ਬੀਜਿਆ ਸੀਗਾ, ਐਤਕੀ ਬਰਸੀਨ ਨਹੀਂ ਬੀਜ ਰਹੇ, ਕਿਉਂਕਿ ਬਰਸੀਨ ਨੂੰ ਡੂੰਘੀ ਥਾਂ ਤੋਂ ਉੱਗਣ ਲਈ ਫਿਰ ਘੱਟ ਜਰਮੀਨੇਸ਼ਨ ਰਹਿ ਜਾਂਦੀ ਹੈ। ਮੇਥਿਆਂ ਦਾ ਦਾਣਾ ਉਹਦੇ ਨਾਲੋਂ ਕਾਫੀ ਵੱਡਾ ਹੁੰਦਾ, ਇਸ ਲਈ ਉਹ ਛੇਤੀ ਉੱਗ ਆਉਂਦਾ। ਅਤੇ ਇਹ ਜਿਹੜੇ ਪੌਦੇ ਨੇ, ਇਹ ਹਵਾ ਦੇ ਵਿੱਚੋਂ ਨਾਈਟ੍ਰੋਜਨ, ਉਸ ਤਰ੍ਹਾਂ ਦੇ ਖੁਰਾਕੀ ਤੱਤ ਇਹਨਾਂ ਨੂੰ ਦੇਣਗੇ। ਹੁਣ ਜਦੋਂ ਆਪਣੀ ਕਣਕ ਦੇ ਵਿੱਚ ਤਿੰਨ ਤਰ੍ਹਾਂ ਦੀ, ਚਾਰ ਤਰ੍ਹਾਂ ਦੀ ਸਮੈਲ ਇੱਕ ਦੂਜੇ ਨਾਲ ਹੋ ਜਾਊਗੀ, ਕਣਕ ਦੀ ਸਮੈਲ ਹੋਰ ਹੋਊਗੀ, ਸਰ੍ਹੋਂ ਦੀ ਹੋਰ ਹੋਊ, ਛੋਲਿਆਂ ਦੀ ਔਰ ਮੇਥਿਆਂ ਦੀ ਅਲੱਗ ਹੋਊ। ਜਦੋਂ ਇਸ ਤਰ੍ਹਾਂ ਦੀ ਸਮੈਲ ਹੁੰਦੀਆਂ ਤਾਂ ਜਿਹੜੇ ਕੀੜੇ ਕੀਟ ਇਹਨਾਂ ਵੱਲ ਆਕਰਸ਼ਿਤ ਹੁੰਦੇ ਨੇ, ਤਾਂ ਉਹ ਹਮਲਾ ਨਹੀਂ ਕਰ ਸਕਦੇ। ਇਹ ਖੁਰਾਕੀ ਤੱਤ ਵੀ ਦੇਣਗੇ, ਹਵਾ ਚੋਂ ਲੈ ਕੇ ਨਾਈਟ੍ਰੋਜਨ ਦੇਣਗੇ। ਅਤੇ ਬਾਕੀ ਸਾਡੇ ਜੋ ਬਜ਼ੁਰਗਾਂ ਨੇ ਭਾਵੇਂ ਜਿਹੜਾ ਉਹਨਾਂ ਦਾ ਡਿਜ਼ਾਇਨ ਸੀਗਾ ਖੇਤੀ ਦਾ, ਉਹ ਲਿਖ ਕੇ ਨਹੀਂ ਦੱਸ ਸਕੇ, ਅਤੇ ਇੱਕ ਦੂਜੇ ਨੂੰ ਜ਼ਬਾਨੀ ਦੱਸਿਆ ਜਾਂਦਾ ਸੀਗਾ। ਇਸ ਤਰ੍ਹਾਂ ਪੀੜ੍ਹੀ ਦਰ ਪੀੜ੍ਹੀ ਅੱਗੇ ਚੱਲਦਾ ਰਿਹਾ। ਫਿਰ ਮਸ਼ੀਨਰੀਕਰਨ ਆਉਣ ਨਾਲ ਉਹ ਚੀਜ਼ਾਂ ਉੱਥੇ ਹੀ ਰੁਕ ਗਈਆਂ, ਕਿਉਂਕਿ ਬਹੁਤ ਸਾਰੀਆਂ ਦਵਾਈਆਂ, ਸਪਰੇਹਾਂ, ਕੰਬਾਈਨਾਂ, ਤਾਂ ਉਹ ਡਿਜ਼ਾਇਨ ਦੇ ਵਿੱਚ ਫਿੱਟ ਨਹੀਂ ਸੀ ਹੋ ਰਹੀਆਂ। ਪਰ ਜਿਹੜਾ ਬਿਨਾਂ ਖਰਚੇ ਤੋਂ ਡਿਜ਼ਾਇਨ ਸੀ, ਉਹਦੇ ਵਿੱਚ ਛੋਲੇ ਅਤੇ ਸਰ੍ਹੋਂ ਬੜੀ ਜ਼ਰੂਰੀ ਸੀ। ਹੁਣ ਇਹਦੀ ਬਾਰੇ ਤਾਂ ਆਪਾਂ ਗੱਲ ਕਰ ਚੁੱਕੇ ਹਾਂ ਵੀ ਨਾਈਟ੍ਰੋਜਨ ਦੇਣਗੇ ਛੋਲੇ। ਜਿਹੜੀ ਸਰ੍ਹੋਂ ਹੈ, ਸਰ੍ਹੋਂ ਦਾ ਕੀ ਰੋਲ ਸੀ? ਜਦੋਂ ਸਿਆਲ ਦੀ ਰੁੱਤ ਖਤਮ ਹੁੰਦੀ ਹੈ ਤਾਂ ਸਰ੍ਹੋਂ ਨੂੰ ਪੀਲੇ ਰੰਗ ਦੇ ਫੁੱਲ ਆ ਜਾਂਦੇ ਨੇ, ਅਤੇ ਪੀਲੇ ਰੰਗ ਦੇ ਉੱਤੇ ਜਿਹੜਾ ਤੇਲਾ ਉਹ ਛੇਤੀ ਆਉਂਦਾ। ਜਦੋਂ ਸਰ੍ਹੋਂ 'ਤੇ ਤੇਲਾ ਆ ਜਾਂਦਾ ਤਾਂ ਤੇਲੇ ਨੂੰ ਖਾਣੇ ਵਾਲੇ ਲੇਡੀ ਬਰਡ, ਬੀਟਲ, ਹੋਰ ਬਹੁਤ ਸਾਰੇ ਇਹੋ ਜਿਹੇ ਕੁਦਰਤ ਦੇ ਬਣਾਏ ਹੋਏ ਜਿਹੜੇ ਕੀਟ ਨੇ, ਜਿਨ੍ਹਾਂ ਨੂੰ ਮਿੱਤਰ ਕੀਟ ਵੀ ਕਹਿ ਦਿੰਦੇ ਹਾਂ, ਉਹ ਵੀ ਆ ਜਾਂਦੇ ਨੇ। ਅਤੇ ਉਹ ਜਿਹੜਾ ਤੇਲਾ ਜਦੋਂ ਕਣਕ ਨੂੰ ਪੈਣਾ, ਉਸ ਟਾਈਮ ਤੱਕ ਆਪਣੀ ਫਸਲ ਦੇ ਵਿੱਚ ਮਿੱਤਰ ਕੀਟ ਜਿਹੜੇ ਉਹ ਤੇਲੇ ਨੂੰ ਖਾਣੇ ਵਾਲੇ ਜੀਵ ਨੇ, ਉਹ ਪਹਿਲਾਂ ਬੈਠੇ ਹੁੰਦੇ ਨੇ ਅਤੇ ਉਹਦਾ ਖਾਤਮਾ ਕਰ ਲੈਂਦੇ ਨੇ। ਅਤੇ ਇਸ ਤਰ੍ਹਾਂ ਕੁਦਰਤ ਦੇ ਹਿਸਾਬ ਨਾਲ ਕੀਟ ਕੰਟਰੋਲ ਵੀ ਹੋ ਜਾਂਦਾ ਸੀਗਾ, ਜਿਹੜਾ ਜਾਣੇ ਅਣਜਾਣੇ ਭਾਵੇਂ ਪਤਾ ਨਹੀਂ ਸੀਗਾ ਵੀ ਸਰ੍ਹੋਂ ਦਾ ਕੀ ਰੋਲ ਹੈ, ਛੋਲਿਆਂ ਦਾ ਕੀ ਰੋਲ ਹੈ। ਅਤੇ ਜੇ ਦੇਖਿਆ ਜਾਵੇ ਤਾਂ ਘਰ ਦੀ ਰਸੋਈ ਲਈ ਇਹ ਤਿੰਨੇ ਚਾਰੇ ਚੀਜ਼ਾਂ ਜ਼ਰੂਰੀ ਨੇ। ਸੋ ਇਸ ਤਰ੍ਹਾਂ ਹੁਣ ਜੇ ਆਪਣੇ ਘੱਟ ਮਿਹਨਤ ਕਰਕੇ ਘੱਟ ਖਰਚਾ ਕਰਕੇ ਆਪਣੇ ਦਾਣੇ ਦੂਜੀ ਕਣਕ ਨਾਲੋਂ ਜ਼ਿਆਦਾ ਭਾਰੀ ਤੇ ਮੋਟੇ ਹੋ ਗਏ, ਤਾਂ ਇਹਦੇ ਵਿੱਚ ਖੁਰਾਕੀ ਤੱਤ ਵੀ ਵੱਧ ਨੇ ਤੇ ਨਿੱਗਰ ਵੀ ਪੂਰੇ ਨੇ। ਖਰਚਾ ਬਹੁਤ ਘੱਟ ਆਇਆ, ਮਿਹਨਤ ਆਈ ਆ, ਇਹਦੇ ਆਪਾਂ ਕੋਈ ਮਸ਼ੀਨਰੀ ਦੀ ਜ਼ਰੂਰਤ ਨਹੀਂ ਪਈ ਤੇ ਪਾਣੀ ਦੀ ਜ਼ਰੂਰਤ ਵੀ ਇਹਨੂੰ ਦੂਜੀ ਕਣਕਾਂ ਨਾਲੋਂ ਘੱਟ ਪੈਣੀ ਆ, ਕਿਉਂਕਿ ਸਭ ਦੇਸੀ ਬੀਜ ਨੇ। ਤੇ ਇਹਨਾਂ ਕਣਕਾਂ ਦਾ ਜੇ ਝਾੜ ਮਗਰ ਇਹ ਝਾੜ ਕੋਈ ਬਹੁਤਾ ਜ਼ਿਆਦਾ ਤਾਂ ਹੁੰਦਾ ਨਹੀਂਗਾ, ਫਿਰ ਵੀ ਤਕਰੀਬਨ ਜਿਹੜੇ ਵਧੀਆ ਕਿਸਾਨ ਨੇ ਉਹ ਇਹ ਕਣਕ ਦਾ ਤਕਰੀਬਨ ਅੱਠ ਤੋਂ ਬਾਰਾਂ ਕੁਆਂਟਲ ਤੱਕ ਝਾੜ ਕੱਢ ਲੈਂਦੇ ਨੇ। ਜੇ ਹੋਰ ਵੱਧ ਹੋਵੇ ਤਾਂ ਮੈਨੂੰ ਉਹਦੇ ਬਾਰੇ ਗਿਆਨ ਨਹੀਂ ਹੈਗਾ। ਤੇ ਪਰ ਜਿਹੜੇ ਖੁਰਾਕੀ ਤੱਤ ਨੇ ਕਣਕ 'ਚ ਵੱਧ ਨੇ, ਰੋਟੀ ਬੜੀ ਸਵਾਦ ਬਣਦੀ ਆ। ਤੇ ਖਾਸ ਗੱਲ ਹੈ ਵੀ ਦੇਸੀ ਪੁਰਾਣਾ ਬੀਜ ਹੋਣ ਕਰਕੇ ਇਹਦਾ ਰੇਟ ਵੀ ਕਿਸਾਨਾਂ ਨੂੰ ਵਧੀਆ ਮਿਲ ਜਾਂਦਾ। ਸੋ ਆਪਾਂ ਤਾਂ ਆਪਣਾ ਬੀਜ ਸੰਭਾਲ ਰਹੇ ਹਾਂ, ਥੋੜ੍ਹੀ ਬਹੁਤੀ ਘਰ ਜੋਗੀ ਰੱਖ ਲਈ, ਬਾਕੀ ਬੀਜ ਇਹ ਹੁੰਦਾ ਵੀ ਤਾਂ ਕਿ ਅਸੀਂ ਅਗਲੇ ਸਾਲ ਤੱਕ ਸਾਡੇ ਕੋਲ ਆਪਣਾ ਬੀਜ ਹੋਵੇ ਜਿੰਨੀ ਕੁ ਬੀਜਣੀ ਆ। ਸੋ ਇਸ ਤਰ੍ਹਾਂ ਆਪਾਂ ਕੁਦਰਤੀ ਖੇਤੀ 'ਚ ਆਪਣੇ ਖੇਤ ਦੀ ਮਿੱਟੀ ਦਾ ਬੀਜ ਨੂੰ ਉਹਦੀ ਪਾਵਰ ਵਧੇ। ਜਦੋਂ ਆਪਾਂ ਦਾਤੀ ਨਾਲ ਬੱਲੀਆਂ ਵੱਢਦੇ ਹਾਂ ਤਾਂ ਜਿਹੜਾ ਕੋਈ ਹੋਰ ਵੀ ਰਲਿਆ ਹੋਵੇ ਉਹ ਅਸੀਂ ਕ ਕਾਫੀ ਟਾਈਮ ਪਹਿਲਾਂ ਖਤਮ ਕਰ ਚੁੱਕੇ ਹਾਂ। ਇਸ ਟਾਈਮ ਇਹ ਸਾਰਾ ਪਿਓਰ ਆ, ਅਸਲੀ ਹੈ ਜਿਹੜਾ ਬੰਸੀ ਗੋਲਡ ਦਾ। ਤੇ ਜਾਣੀ ਕਣਕ ਦੇਖ ਕੇ ਕਿਸਾਨ ਦੀ ਰੂਹ ਖੁਸ਼ ਹੋ ਜਾਂਦੀ ਹੈ ਵੀ ਇੰਨੇ ਵਧੀਆ ਮੋਟੇ ਦਾਣੇ ਨੇ। ਸੋ ਇਸ ਤਰ੍ਹਾਂ ਆਪਾਂ ਰਲਵੀਆਂ ਮਿਲਵੀਆਂ ਫਸਲਾਂ ਕੁਦਰਤੀ ਖੇਤੀ 'ਚ ਬੀਜ ਲੈਂਦੇ ਹਾਂ ਤੇ ਖਰਚੇ ਘਟਾ ਲੈਂਦੇ ਹਾਂ, ਮਿਹਨਤ ਕਾਫੀ ਵੱਧ ਜਾਂਦੀ ਆ। ਪਰ ਜਦੋਂ ਤੁਸੀਂ ਕੁਦਰਤੀ ਖੇਤੀ 'ਚ ਆਪਣੇ ਖੇਤਾਂ ਨਾਲ ਜੁੜ ਕੇ, ਮਿੱਟੀ ਨਾਲ ਜੁੜ ਕੇ ਉਹ ਖੇਤੀ ਦੇ ਸਿਧਾਂਤਾਂ ਨੂੰ ਸਮਝਦੇ ਤਾਂ ਕਰਦੇ ਹੋ ਤਾਂ ਕੁਦਰਤ ਵੀ ਸਾਥ ਦਿੰਦੀ ਆ। ਸੋ ਹੁਣ ਜੇ ਇਸ ਤਰ੍ਹਾਂ ਕਣਕ ਰੱਖੀ ਸੀ, ਦੇਖਣ ਨੂੰ ਤਾਂ ਲੱਗਦਾ ਕੋਈ ਵਧੀਆ ਕੰਮ ਨਹੀਂ ਕੀਤਾ ਗਾ, ਫੂਸ ਫਰਾਲ ਜਿਹਾ ਵਿੱਚੇ ਆ, ਪਰ ਇਹਨੂੰ ਲੱਗਿਆ ਨਹੀਂ ਗਾ। ਤੇ ਕੁਝ ਮਾਹਰਾਂ ਦਾ ਇਹੀ ਮੰਨਣਾ ਵੀ ਜੇ ਜ਼ਿਆਦਾ ਵਧੀਆ ਵੀ ਬਣਾਉਣਾ ਤਾਂ ਉਹ ਜਿਹੜੀ ਟਾਹਣੀ ਆ ਜਾਂ ਮਤਲਬ ਹੇਠੋਂ ਪੌਦਾ ਪੈਦਾ ਹੋਇਆ ਜੜ੍ਹਾਂ ਤੋਂ ਹੀ ਵੱਢ ਕੇ ਰੱਖ ਲੈਂਦੇ ਨੇ, ਤਾਂ ਉਹਦੀ ਖੁਰਾਕੀ ਤੱਤ ਸੁੱਕਣ ਤੋਂ ਬਾਅਦ ਵੀ ਉਸ ਤਰ੍ਹਾਂ ਮੌਜੂਦ ਰਹਿੰਦੇ ਨੇ, ਵੱਧਦੇ ਨੇ, ਘਟਦੇ ਨਹੀਂ ਗੇ। ਸੋ ਇਸ ਤਰ੍ਹਾਂ ਆਪਾਂ ਦੇਸੀ ਬੀਜ ਨੂੰ ਬਚਾ ਕੇ ਰੱਖਿਆ ਤੇ ਹੁਣ ਆਪਾਂ ਨੇ ਇਹਨੂੰ ਜਦੋਂ ਮਾੜਾ ਮੋਟਾ ਜਿਹੜੇ ਦਾਣੇ ਵੱਧ ਨੇ ਭੋਰ ਕੇ ਬੀਜ ਦਾਂਗੇ ਤੇ ਜਦੋਂ ਉੱਗੂਗੀ ਤੇ ਉਹਦਾ ਰਿਜ਼ਲਟ ਵੀ ਸਾਂਝਾ ਕੀਤਾ ਜਾਊਗਾ। ਪਰ ਪੰਛੀ ਫੋਲਦੇ ਹੀ ਬਹੁਤ ਨੇ ਤੇ ਪੱਟਦੇ ਹੀ ਬਹੁਤ ਨੇ, ਪਰ ਕੁਦਰਤ ਨੂੰ ਜਿਵੇਂ ਕੁਦਰਤ ਚੱਲਦੀ ਉੱਕਣ ਚੱਲ ਰਹੇ ਹਾਂ। ਸੋ ਸਾਰਿਆਂ ਦਾ ਬਹੁਤ ਧੰਨਵਾਦ ਜੀ। ਸਤਿ ਸ੍ਰੀ ਅਕਾਲ।